ਫਿਰ ਬੈ bad comment ਹੋਣਗੇ।
ਕੋਈ ਨਹੀਂ, bad comment ਕਰ ਲੈਣਾ, ਆਪਾਂ ਖੁਸ਼ ਚਾਹੀਦੇ ਆ। ਵਾਹ, ਹਾਂ ਸਾਹਿਬ, ਕੀ ਗੱਲ ਆ?
ਪਾ ਦੋ ਮੰਜੇ ਤੇ ਲਿਜਾ ਕੇ, ਰੋਟੀ ਖਾਣ ਦੀ ਲੋੜ ਹੀ ਨਹੀਂ।
ਰੋਟੀ ਰੋਟੀ ਨਹੀਂ ਖਾਣੀ? ਰੋਟੀ ਲਿਆਓ, ਭੁੱਖ ਲੱਗੀ ਆ।
ਨਹੀਂ ਨਹੀਂ, ਪਿਆ ਹੀ ਪਹਿਲਾਂ ਇਹ ਹਾਜ਼ਮ ਕਰ ਲਓ।
ਸਤਿ ਸ੍ਰੀ ਅਕਾਲ ਜੀ ਮਿੱਤਰ ਪਿਆਰਿਓ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਤੇ ਅੱਜ ਸਵੇਰੇ ਸਵੇਰੇ ਉਸਤਾਦ ਸਾਡੇ ਨੇ ਲਾ ਲਿਆ ਬਾਈ ਸਾਗ ਚੀਰਨ। ਪਹਿਲਾਂ ਸਾਡੇ ਤੋਂ ਟੋਕਾ ਨਹੀਂ ਫਿੱਟ ਆਇਆ, ਮਸਾਂ ਤੋਂ ਟੋਕਾ ਟੋਕਾ ਸੈੱਟ ਕਰਕੇ ਤੇ ਕੰਮ ਚਲਾਇਆ। ਫਿਰ ਅਸੀਂ ਕੀਤੀ ਨੋਕ ਝੋਕ ਤੇ ਠੰਡ ਦੇ ਵਿੱਚ ਹੱਥ ਸਾਰੇ ਠਰ ਗਏ ਤੇ ਮਸਾਂ ਹੀ ਸਾਗ ਕੁਤਰਿਆ ਬਾਈ। ਸਾਗ ਕੁਤਰਨ ਤੋਂ ਬਾਅਦ ਬਈ ਆਪਾਂ ਬਦਲਣ ਲੱਗੇ ਹਾਂ ਕੱਪੜੇ, ਕਿਉਂਕਿ ਆਪਾਂ ਜਾਣਾ ਖੇਤ ਖਾਦ ਪਾਉਣ ਤੇ ਆਪਣਾ ਕੁਛ ਵਾਹਣ ਰਹਿੰਦਾ ਸੀ, ਉਹਦੇ 'ਚ ਆਪਾਂ ਖਾਦ ਪਾਉਣੀ ਸੀ। ਤੇ ਬਾਬੇ ਦਾ ਨਾਂ ਲੈ ਕੇ ਤੇ ਕੱਪੜੇ ਕਰ ਲਿਆ ਚੇਂਜ ਤੇ ਹੁਣ ਆਪਾਂ ਚੱਲਦੇ ਹਾਂ ਜੀ ਸਿੱਧਾ ਖੇਤਾਂ ਨੂੰ। ਤੇ ਠੰਡ ਬਹੁਤ ਹੀ ਜ਼ਿਆਦਾ ਆ ਤੇ ਸਕੂਟਰ ਤੇ ਤਾਂ ਠੰਡ ਹੋਰ ਵੀ ਜ਼ਿਆਦਾ ਲੱਗਦੀ ਸੀ, ਪਰ ਆਪਾਂ ਸਪੀਡ ਦੇ ਨਾਲ ਸਿੱਧਾ ਭੱਜੇ ਖੇਤ। ਤੇ ਹੁਣ ਆਪਾਂ ਚੱਲਦੇ ਹਾਂ ਸਿੱਧਾ ਮੋਟਰ ਤੇ ਤੇ ਮੜਾਸਾ ਆਪਾਂ ਮਾਰ ਲਿਆ, ਮੂੰਹ ਸਿਰ ਲਿਆ ਜੀ ਬੰਨ, ਕਿਉਂਕਿ ਠੰਡ ਨਾ ਲੱਗ ਜੇ। ਲਓ ਜੀ, ਅੰਦਰ ਆ ਗਏ ਹਾਂ ਕੋਠੀ 'ਚ ਤੇ ਹੁਣ ਆਪਾਂ ਗੱਟਾ ਚੱਕ ਕੇ ਲਿਆ ਖੋਲ ਤੇ ਹੁਣ ਆਪਾਂ ਪਾਉਂਦੇ ਹਾਂ ਖਾਦ। ਥੋੜ੍ਹੀਆਂ ਦੌਗੀਆਂ ਵਿੱਚੋਂ ਵਿੱਚੋਂ ਪੀਲੀਆਂ ਸੀ ਤੇ ਆਪਣੀ ਲਾਸਟ ਖਾਦ ਤਾਂ ਆਪਾਂ ਪਾ ਹੀ ਦਿੱਤੀ ਸੀ ਤੇ ਹਾਸੇ ਖੇਡੇ ਦੇ ਨਾਲ ਆਪਾਂ ਖਾਦ ਜੀ ਪਾਤੀ ਸਾਰੇ ਵਾਹਨ ਨੂੰ। ਸਾਰੇ ਵਾਹਨ ਨੂੰ ਵੀ ਕਿਹੜੀ ਪਾਈ, ਇੱਕ ਬੋਰੀ ਖਿਲਾਰੀ ਹੈ। ਤੇ ਉਦੋਂ ਬਾਅਦ ਚੋਂ ਆਪਾਂ ਲਾਤਾ ਕੁੰਡਾ ਤੇ ਉੱਥੋਂ ਆਪਾਂ ਤੋੜੇ ਆ ਛੋਟੇ ਛੋਟੇ ਦੋ ਕੁ ਅਮਰੂਦ, ਉਹ ਵੀ ਖੁਸ਼ਪ੍ਰੀਤ ਵਾਸਤੇ। ਤੇ ਥੋੜ੍ਹੇ ਜਿਹੇ ਅਮਰੂਦ ਆਪਣੇ ਕੱਚੇ ਆ, ਵਿੱਚੋਂ ਆਪਾਂ ਨੂੰ ਇੱਕ ਥੱਲਿਓਂ ਲੱਭ ਗਿਆ ਤੇ ਇੱਕ ਆਪਾਂ ਅਮਰੂਦ ਤੋੜ ਲਿਆ ਤੇ ਬਾਕੀ ਸਾਰੇ ਆਸੇ-ਪਾਸੇ ਮਾਰਿਆ ਗੇੜਾ ਤੇ ਅਮਰੂਦ ਆਪਾਂ ਨੂੰ ਹੋਰ ਕੋਈ ਮਿਲਿਆ ਹੀ ਨਹੀਂ। ਲਓ ਜੀ, ਹੁਣ ਬਾਬੇ ਦਾ ਨਾਂ ਲੈ ਕੇ ਆਪਾਂ ਇੱਥੋਂ ਕਰਦੇ ਹਾਂ ਕੋਠੀ ਨੂੰ ਬਾਏ ਬਾਏ ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ। ਫਿਰ ਆਪਾਂ ਖਾਲੋ ਖਾਲ ਖਾਲੋ ਖਾਲ ਚੱਲਣ ਦਿਓ, ਮਾਰੀ ਸਕੂਟਰ ਨੂੰ ਕਿੱਕ, ਇੱਕ ਦੋ ਤਿੰਨ ਜੀ ਤੇ ਹੋ ਗਿਆ ਸਟਾਰਟ। ਚੱਕ ਬਈ, ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ। ਤੇ ਸਾਹਮਣੇ ਸੂਰਜ ਦੇਵਤਾ ਵੀ ਥੋੜ੍ਹਾ ਜਿਹਾ ਮਿਲ ਗਿਆ, ਮੈਨੂੰ ਬੜੀ ਖੁਸ਼ੀ ਹੋਈ ਸੂਰਜ ਦੇਵਤਾ ਦੇਖ ਕੇ। ਤੇ ਫਿਰ ਆਪਾਂ ਦੇਖਦੇ ਦੇਖਦੇ ਪਹੁੰਚ ਗਏ ਘਰੇ ਤੇ ਘਰੇ ਆਪਾਂ ਨੂੰ ਰਾਹ 'ਚ ਮਿਲ ਗਿਆ ਇੱਕ ਸਵਾਹ ਦਾ ਗੱਟਾ ਖੰਡੂ ਭੁੱਲਰ ਵੱਲੋਂ ਤੇ ਆਪਾਂ ਆ ਕੇ ਉਹਨੂੰ ਲਿਆ ਬਾਈ ਛਾਨਣੇ ਨਾਲ ਛਾਣ ਤੇ ਆਪਣੇ ਗੰਢਿਆਂ ਨੂੰ ਦਿੱਤਾ ਜੀ ਸਵਾਹ ਪਾ। ਤੇ ਮੋਟੇ ਮੋਟੇ ਗੰਢੇ ਹੋਣਗੇ, ਦੇਖਿਓ ਚੱਲੋ ਤੁਸੀਂ ਮੋਟੇ ਮੋਟੇ ਕਿੱਡੇ ਗੰਢੇ ਹੁੰਦੇ ਬਈ ਸਵਾਹ ਦੇ ਨਾਲ, ਕਿਉਂਕਿ ਸਵਾਹ ਦੇ ਵਿੱਚ ਡੱਕੇ ਡੁੱਕੇ ਜ਼ਿਆਦਾ ਸੀ ਤੇ ਮੈਂ ਛਾਨਣੇ ਨਾਲ ਸਵਾਹ ਹੀ ਛਾਣਤੀ। ਤੁਸੀਂ ਅੱਜ ਤੱਕ ਵੇਖਿਆ ਹੋਊਗਾ ਕਦੇ ਵੀ ਸਵਾਹ ਵੀ ਛਾਣੀ ਦੀ ਆ? ਐਡੇ ਐਡੇ ਗੰਢੇ ਹੋਣਗੇ ਆਪਣੇ, ਐਡੇ ਐਡੇ ਗੰਢੇ। ਚਲੋ ਜੀ, ਲਓ ਜੀ ਮਿੱਤਰੋ, ਇੱਥੇ ਸਿਆਲ 'ਚ ਬੰਦਾ ਕੋਈ ਇੱਕ ਵਾਰੀ ਨਹੀਂ ਨਹਾਉਂਦਾ ਤੇ ਆਪਾਂ ਦੋ ਦੋ ਵਾਰੀ ਨਹਾ ਲਏ ਆ। ਲਓ ਜੀ, ਕੰਮ ਨਿਪਟਾਤਾ, ਸਵਾਹ ਵੀ ਪਾਤੀ, ਖਾਦ ਵੀ ਪਾਤੀ, ਸਾਰੇ ਕੰਮ ਕਰਤੇ, ਹੁਣ ਦੁਬਾਰਾ ਫਿਰ ਨਹਾ ਲਏ ਆ। ਹੋ ਹੋ, ਠੰਡ ਬਹੁਤ ਹੈ, ਠੰਡ ਬਹੁਤ ਹੈ। ਕਈ ਬੰਦੇ ਵੀ ਸਿਆਲ 'ਚ ਨਹਾਉਂਦੇ ਨਹੀਂ ਤੇ ਅਸੀਂ ਦੋ ਦੋ ਵਾਰੀ ਨਹਾ ਲੈਂਦੇ ਹਾਂ, ਇੱਕ ਵਾਰੀ ਸਵੇਰੇ ਨਹਾਤਾ ਤੇ ਇੱਕ ਵਾਰੀ ਹੁਣ। ਹੁਣ ਅੱਗ ਸੇਕਦੇ ਆ ਤੇ ਇਧਰ ਸਾਗ ਵੀ ਰਿੱਝੀ ਜਾਂਦਾ, ਟਾਈਮ ਢਾਈ ਵੱਜ ਗਏ ਆ ਤੇ ਇਧਰ ਚਾਹ ਰੋਟੀ ਵੀ ਲੈ ਆਂਦੀ ਉਸਤਾਦ ਜੀ ਹੈ।
ਹਾਂਜੀ।
ਨੱਪੀ ਤੁਰਿਓ ਨਹੀਂ ਕੰਮ ਨੂੰ, ਤੇ ਉਸਤਾਦ ਸਾਡਾ ਖਾਣ ਵੀ ਲੱਗ ਪਿਆ। ਹੋ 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 ਹੋ, ਇਧਰਲੇ ਪਾਸੇ ਬਹਿੰਦਾ ਹਨਾ।
ਜੀ ਕਰਦਾ ਸੀ, ਮੈਂ ਖਾ ਹੀ ਲਵਾਂ।
ਚੱਲ ਕੋਈ ਨਹੀਂ, ਕਿਰਾ ਰੋਟੀ ਖਾ ਲਈਏ ਤੇ ਫਿਰ ਬਹਿੰਦੇ ਆ।
ਰੋਟੀ ਖਾ ਲਓ ਫਿਰ ਬਾਈ।
ਲੈ ਫੜਾ ਰੋਟੀ, ਚਾਹ ਪੀਏ।
ਹਾਂਜੀ।
ਥੋੜਾ ਜਿਹਾ ਸੂਰਜ ਨਿਕਲਿਆ ਸੀਗਾ, ਦਰਸ਼ਨ ਜੇ ਦੇ ਗਿਆ। ਤੇ ਉਹ ਇੰਨੀ ਸਬਜ਼ੀ ਮੈਂ ਕਿਵੇਂ ਖਾਊਂਗਾ?
ਜਿੰਨੀ ਖਾਣੀ ਖਾ ਲਓ, ਬਾਕੀ ਮੈਂ ਰੱਖਿਆ ਕੱਢੇਉਂਗੀ, ਬੱਚੇ ਨੇ ਖਾਣੀ ਹੈ ਤੇ।
ਬਾਕੀ ਸਣੇ ਬੁੱਟੀ ਖਾਦ ਪਾਈ ਅੱਜ।
ਲਿਬੜ ਗਏ ਬੂਟ।
ਨਹੀਂ, ਸੁੱਕਾ ਹੀ ਆ ਵਾਹਣ ਪਾਣੀ ਲਾਉਣ ਵਾਲਾ। ਤੇ ਗੁੱਡਾ ਫੜ ਲਿਆ ਮੈਂ ਅੱਗ ਸੇਕਦਿਆਂ ਸੇਕਦਿਆਂ। ਕਿੱਧਰ ਹਟ ਗਿਆ ਹੁਣ? ਉਹ ਖੜ ਜਾ, ਖਿੱਚਣਾ ਪਾੜ ਜਾਣਾ ਇਹ। ਓਲਾ ਦਵਾਂ ਤੇਰੀ ਕੰਨੀ ਤੇ ਟੁੱਟ ਗਈ। ਲੈ ਕੰਨੀ ਟੁੱਟ ਗਈ, ਫੋਟੋ ਲਵਾ ਲਾ ਪਹਿਲਾਂ ਵੀਡੀਓ 'ਚ। ਇਹ ਵੀਡੀਓ ਨਹੀਂ ਬਣਵਾਉਂਦਾ ਸਾਡਾ ਕਾਲੀ ਹੈ। ਛੱਡ ਦਿਆਂ? ਚੱਲ ਓਏ, ਚੱਲ ਚੱਲ ਚੱਲ। ਇਹ ਲੈ, ਇਹ ਖਿੱਚ ਲੈ, ਖਿੱਚ ਲੈ, ਜੇ ਤਾਰ ਚੜ ਜਾਣਾ। ਕਰਤਾ ਉਹੀ ਕੰਮ। ਚੱਲ ਲੈ ਗਿਆ, ਲੈ ਗਿਆ, ਲੈ ਗਿਆ ਖਿੱਚ ਕੇ ਮੁੰਡਾ। ਹਾਂ, ਚੁੱਲ੍ਹੇ ਮੂਹਰੇ ਅੱਗ ਸੇਕ ਲੋ ਭਾਈ। ਹਾਂ, ਬੱਲੇ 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 ਬੱਲੇ। ਲਓ ਜੀ, ਥੋੜਾ ਜਿਹਾ ਕੰਮ ਗਏ ਸੀ ਡੇਢ ਦੋ ਘੰਟਾ, ਸੰਧੂ ਕੋਲੇ ਬੈਠਾ ਰਿਹਾ ਘੰਟਾ ਮੈਂ। ਪਰੇ ਹੋ ਜਾ, ਮੈਨੂੰ ਅੱਗ ਸੇਕ ਲੈਣ ਦੇ।
ਹਾਂਜੀ, ਅਸੀਂ ਵੀ ਬਹਿ ਕੇ ਅਸੀਂ
ਉੱਥੇ ਤਾਂ ਪਤਾ ਨਹੀਂ ਲੱਗਦਾ ਵੀ ਠੰਡ ਆ ਕਿ ਗਰਮੀ। ਆਏ ਅੰਦਰ ਬਾਹਰ ਨਿਕਲੇ ਪਤਾ ਲੱਗਦਾ ਹਵਾ ਕਿੰਨੀ ਵਗਦੀ ਹੈ ਨਾ ਅੱਜ ਠੰਡੀ ਠੰਡੀ।
ਅੱਛਾ।
ਓਏ ਤੂੰ ਮੇਰਾ ਪੌਦਾ ਆ ਤਾਂ ਕਰ ਦਿੰਦਾ ਓਏ, ਡੱਡੂ ਆਏ ਆ।
ਸਹੀ ਗੱਲ ਹੈ।
ਬਾਜੋ ਬਾਜੋ ਲੈ ਫੇਰ ਤੂੰ ਯਾਰ ਤੂੰ। ਅੱਜ ਮੈਂ ਟੋਪੀ ਲਈ ਆ, ਵਾਹ ਦਿਨਾਂ ਬਾਅਦ ਲੱਭੀ ਮੈਨੂੰ ਐਤਕੀ ਪਹਿਲੀ ਵਾਰੀ ਲਈ ਟੋਪੀ।
ਹਾਂਜੀ,
ਨਾ ਖੁਸ਼ ਆ ਮੇਰਾ
ਫੋਨ ਨਾ ਸਟਾ ਦੇ।
ਧੂਆਂ ਪੈਂਦਾ।
ਹਾਂਜੀ, ਹਵਾ ਬਾਹਲੀ।
ਬਣ ਗਿਆ ਕਿ ਨਹੀਂ?
ਹਾਂਜੀ ਹਾਂਜੀ, ਬਣੀ ਜਾਂਦਾ ਜੀ ਬਸ।
ਹਾਂ, ਤਿਆਰੀਆਂ ਪੂਰੀਆਂ।
ਹਾਂਜੀ, ਵਧੀਆ ਬਣੀ ਜਾਂਦਾ।
ਹਾਂ, ਬਾਬਾ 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 ਬਾਬਾ। ਤੂੰ ਉਸਤਾਦ ਬੂਟ ਪਾਏ ਨੇ, ਬਾਕੀ ਸਾਰਿਆਂ ਨੇ ਪਾਏ ਬੂਟ।
ਉਹ ਹੀ ਨਹੀਂ ਪਾਏ।
ਐ ਤੁਸੀਂ ਵੀ ਨਹੀਂ ਪਾਏ ਓਏ, ਤੁਸੀਂ ਵੀ ਨਹੀਂ ਪਾਏ।
ਇਹ ਹੁਣ ਬੂਟ ਲਾਇਆ ਆਈਆਂ ਸਾਂ ਦੀ, ਪਹਿਲਾਂ ਪਾਏ ਸੀ।
ਇਹ ਲੈ ਬੂਟਾਂ ਤਾਂ ਬਹੁਤ ਚੱਲਦੀਆਂ ਵੇ, ਮੈਂ ਪਾਏ ਆ ਨਾ, ਇਹ ਬਹੁਤ ਚੱਲਦੇ ਸਾਡੇ ਬੰਦੇ ਬੂਟਾਂ ਤੋਂ। ਪਤਾ ਨਹੀਂ ਕੀ ਚੱਕਰ ਆ, ਮੈਨੂੰ ਤਾਂ ਸਕੂਨ ਬੜਾ ਮਿਲਦਾ।
ਪੈਰ ਜੇ ਘੁੱਟੇ ਜੇ ਜਾਂਦੇ।
ਇਹ ਸੈਕਿੰਡ ਮੈਂ ਹੁਣੇ ਪਾ ਦੇ ਆਈ।
ਚਲੋ ਆ ਚੁੱਕ ਕੇ ਪਾ ਕੇ ਨਹੀਂ ਸਾਰੀ ਲਿਬੜੀ ਜਾਂਦੀ ਲੋਈ।
ਨਹੀਂ ਨਿਬੜਦੀ।
ਹਾਂ, ਚੁੱਕ
ਡੈਡੀ ਤੋਂ।
ਕਾਫੀ ਦਿਨ ਹੋ ਗਏ ਆ, ਆਹ ਹੀ ਨਹੀਂ ਪੀਤੀ।
ਸਹੀ ਗੱਲ ਹੈ।
ਹਾਂ, ਅੱਜ ਪੀਨੇ ਆ ਥੋੜਾ ਜਿਹਾ। ਅੱਜ ਮੈਂ ਕੁਛ ਖਾਦਾ ਵੀ ਨਹੀਂਗਾ, ਥੋੜਾ ਜਿਹਾ ਅੰਦਰ ਜਿਹਾ ਹੋ ਰਹੀ ਆ। ਆ ਪੀਨੇ ਆ ਤੇ ਫਿਰ ਆ ਹੈ ਨਹੀਂ ਆਪਣੇ ਚਾਬੀ ਜੀ, ਕਾਹਦੇ ਨਾਲ ਖੋਲਾਂਗੇ ਹੁਣ?
ਹੈ ਨਹੀਂ ਆਪਣੇ ਸ਼ਹਿਰ।
ਹੱਥ ਨਾਲ।
ਹੱਥ ਨਾਲ? ਹੱਥ ਨਾਲ ਨਹੀਂ ਪਟਿਆਣਾ ਐ, ਥੋੜੀ ਪਟਿਆਣਾ ਏ।
ਹਾਏ ਪੁੱਤ, ਸੱਟ ਨਾ ਮਾਰੋ।
ਕੜੇ ਨਾਲ ਅੱਗੇ ਪੱਟ ਲੈਂਦੇ, ਦੇਖਦੇ ਆ। ਚਲੋ ਕੜੇ ਨਾਲ ਪੱਟ ਕੇ ਟੇਸਟੀ ਪੀ ਕੇ ਵੇਖਣੀ
ਆਪਾਂ ਪੱਤੇ ਪੀਂਦੇ ਸੀ ਨਾ ਗੋਲੀ ਵਾਲੇ।
ਪੀ ਸਕਦੇ ਆ?
ਤੇ ਪੀਣ ਨੂੰ ਇਹਨੂੰ ਕੀ ਹੈ।
ਨਹੀਂ ਨਹੀਂ, ਇਹਨਾਂ ਨੇ ਨਹੀਂ ਪੀਣੀ।
ਨਾ, ਇਹ ਤਾਂ ਬੀਅਰ ਬੂਅਰ ਜੀ ਆ, ਆਪਾਂ ਤਾਂ ਨਹੀਂ ਪੀਂਦੇ।
ਉਸਤਾਦ ਜੀ ਪੀ ਲਓ।
ਹਾਂਜੀ, ਨਾ ਜੀ, thank you.
ਕਿਉਂ ਜੀ, ਪੀ ਲਓ ਦੋ ਘੁੱਟਾਂ।
ਨਹੀਂ ਨਹੀਂ ਨਹੀਂ,
ਹੂੰ, ਆਪਣ ਤਾਂ ਪੀਏਗਾ।
ਤੁਸੀਂ ਪੀਓ।
ਹਾਂ।
ਆਹ ਮੈਨੂੰ ਬਹੁਤ ਵਧੀਆ ਲੱਗਦੀ ਹੈ
ਉਹ ਮੈਨੂੰ ਹੀ ਸੈੱਟ। ਚਲੋ ਠੀਕ ਹੈ, ਤੁਸੀਂ ਪੀਓ।
ਬਾਈ, ਕਦੇ ਕਦੇ ਪੀਵੀ ਦੀ ਆ। ਉਦੋਂ ਮੈਂ ਲਿਆਂਦੀਆਂ ਸੀਗੀਆਂ, ਕਾਫੀ ਦਿਨ ਹੋ ਗਏ ਆ, ਦੋਵੇਂ ਪਈਆਂ, ਵੈਸੇ ਹੀ ਪੀ ਲਈ ਸ਼ੌਂਕ ਨੂੰ।
ਖਾਧਾ ਪੀਤਾ ਸੈੱਟ ਕਰਦੀ।
ਹੂੰ। ਬਾਕੀ ਇਹ ਬਾਈ ਸਿਹਤ ਲਈ ਚੰਗੀਆਂ ਚੀਜ਼ਾਂ ਨਹੀਂ ਹੁੰਦੀਆਂ ਤੇ ਤੁਸੀਂ ਨਹੀਂ ਪੀਣੀਆਂ। ਮੈਂ ਤਾਂ ਐਵੇਂ ਬਸ ਵੈਸੇ ਚੌੜ 'ਚ ਹੀ ਲਿਆਇਆ ਉਦਣ, ਤੇ ਵੈਸੇ ਪੀਣੀ ਨਹੀਂ ਚਾਹੀਦੀ ਕਿਉਂਕਿ ਇਹ 'ਚ ਕੈਮੀਕਲ ਹੀ ਹੁੰਦੇ ਆ।
ਹਾਂ,
ਤੇ ਬਸ ਇੱਕ ਨਾਂ ਦਾ ਹੀ ਆ, ਟੇਸਟ ਹੀ ਆ, ਇਕੱਲਾ ਸਵਾਦ ਹੀ ਆ। ਪਰ ਆਪਾਂ ਤਾਂ ਬਹੁਤ ਲੋਕਾਂ ਨੂੰ ਘੱਟ ਪੀਂਦੇ ਆ, ਲੋਕ ਮੁੰਡੇ ਬਹੁਤ ਪੀਂਦੇ ਆ। ਹੋਰ ਚੀਜ਼ਾਂ ਬੜੀਆਂ ਆਈਆਂ ਬਈ, ਤੇ ਰੈੱਡ ਬੁੱਲ ਹੋ ਗਈ, ਹੋਰ ਬਥੇਰੀਆਂ ਆਈਆਂ, ਪਤਾ ਨਹੀਂ ਕਿਆ ਕਿਆ ਆਈ ਜਾਂਦਾ। ਤੇ ਇਹ ਇੱਕ ਦਿਨ ਮੁੰਡੇ ਨੇ ਪਿਆਈ ਸੀ ਤੇ ਇੱਕ ਦੋ ਵਾਰੀ ਅੱਗੇ ਪੀਤੀ ਆਪਾਂ, ਬਸ ਜ਼ਿਆਦਾ ਵਾਰੀ ਨਹੀਂ ਪੀਂਦੇ।
ਗੁਰਦੁਆਰੇ
ਉਹ ਤਾਂ ਆਪਾਂ ਪੀਂਦੇ ਖਾਂਦੇ ਚਲਾ ਲੈ ਕੇ ਲਲਕਰੇ ਮਾਰੇ ਦੋ।
ਐਵੇਂ ਮਾਰੀ ਜਾਣੇ, ਫਿਰ ਬੈ bad comments ਆਉਣਗੇ।
ਕੋਈ ਨਹੀਂ, bad comments ਕਰ ਲੈਣਾ, ਆਪਾਂ ਖੁਸ਼ ਚਾਹੀਦੇ ਆ। ਹਾਂ ਸਾਹਿਬ, ਕੀ ਗੱਲ ਆ?
ਪਾ ਦੋ ਮੰਜੇ ਤੇ ਲਿਜਾ ਕੇ, ਰੋਟੀ ਖਾਣ ਦੀ ਲੋੜ ਹੀ ਨਹੀਂ।
ਰੋਟੀ ਰੋਟੀ ਨਹੀਂ ਖਾਣੀ? ਰੋਟੀ ਲਿਆਓ, ਭੁੱਖ ਲੱਗੀ ਆ।
ਨਹੀਂ ਨਹੀਂ, ਪਿਆ ਜੀ, ਪਹਿਲਾਂ ਇਹ ਹਾਜ਼ਮ ਕਰ ਲਓ।
ਆ ਕਿਵੇਂ ਲਲਕਰੇ ਮਾਰਦੇ ਹੁੰਦੇ ਨਾ।
ਲਾ ਕੋਟੇ ਨੂੰ ਰਹਿੰਦਾ ਲਾ ਨਵੀਆਂ ਹੀ ਗੱਲਾਂ।
ਦਰਸ ਦਲ ਕੀ ਹੋ ਗਿਆ ਹੈ? ਆ ਲਲਕਰੇ ਮਾਰਦੇ ਤਾਂ ਫੀਲਿੰਗਾਂ ਲੈਨੇ ਭਾਈ, ਐ ਕਿਵੇਂ ਜੇ ਕਰਦੇ ਨੇ
ਕੌਣ ਕਰਦੇ?
ਫੀਲਿੰਗਾਂ ਵਾਲੀਆਂ ਭਾਈ, ਅਸੀਂ ਨਹੀਂ ਪੀਂਦੇ।
ਹਾਂ,
ਵਿਹਲੇ
ਫਿਰ ਮੱਲਾ ਸਾਹਿਬ ਨਾ।
ਵਿਹਲੇ ਬੰਦੇ ਬੈਠੇ ਘਰੇ ਆ, ਅਸੀਂ ਕੰਮ ਆ ਸੱਚ ਲੈ। ਲਓ ਜੀ, ਹੋ ਸਕਦਾ ਤੁਹਾਨੂੰ ਦਿਸਦਾ ਹੋਵੇ, ਆ ਸਾਹਮਣੇ ਤਾਰਾ ਫਿਰ ਫਿੱਕਾ ਹੋ ਗਿਆ। ਅੱਜ ਥੋੜੇ ਜਿਹੇ ਤਾਰੇ ਨਿਕਲ ਆਏ ਵਿੱਚ। ਇਹ ਕਿੱਧਰ ਉੜ ਗਿਆ? ਹੈਗਾ ਹੈਗਾ ਹੈਗਾ, ਆਵੇ ਸਾਹਮਣੇ ਤਾਰੇ ਨਿਕਲ ਆਏ ਆ। ਸਵੇਰ ਨੂੰ ਵੇਖੋ ਕੀ ਗੱਲਬਾਤ ਬਣਦੀ ਆ। ਇੱਕ ਦਿਸੀ ਜਾਂਦਾ ਆਪਣੀ ਕੋਠੀ ਕੋਲੇ ਤੇ ਥੋੜਾ ਜਿਹਾ ਮੌਸਮ ਸਾਫ਼ ਹੋ ਗਿਆ ਵੈਸੇ ਅਸਮਾਨ। ਸਵੇਰ ਨੂੰ ਵੇਖੋ ਧੁੰਦ ਪੈਂਦੀ ਕਿ ਫਿਰ ਬੱਦਲ ਹੁੰਦੇ ਆ। ਸ਼ੁਕਰ ਆ। ਹੋ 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 ਹੋ, ਹੱਥ ਠਰ ਗਏ। ਹਾਂਜੀ, ਬੈਠੇ ਛਕੀ ਜਾਂਦੇ ਆ। ਬਣ ਗਈ ਗੱਲਬਾਤ ਪੂਰੀ?
ਪੂਰਾ ਟੇਸਟੀ।
ਹਾਂ ਹਾਂਜੀ ਉਸਤਾਦ ਜੀ, ਬਣ ਗਿਆ ਸਾਗ ਵਧੀਆ?
ਹਾਂਜੀ, ਆ ਗਏ। ਹਾਂਜੀ ਹਾਂਜੀ ਹਾਂਜੀ, ਮੱਕੀ ਦੀ ਰੋਟੀ ਸਾਗ ਨਾਲ ਖਾਓ।
ਛਕੀਏ ਮਾਲ? ਚਲੋ ਲਿਆਓ ਮੱਕੀ ਦੀ ਰੋਟੀ।
ਮਮਾ, ਬਹੁਤ ਟੇਸਟੀ ਹੈ।
ਹਾਂ ਸੱਚੀ?
ਹਾਂ। ਹਾਂਜੀ।
ਓਕੇ ਜੀ, thank you.
Okay, ਪੂਰਾ ਟੌਪ ਉਸਤਾਦ ਜੀ।
ਚਲੋ ਜੀ, thank you, ਧੰਨਵਾਦ।
ਹਾਂ, ਮਿਰਚ ਕੌੜੀ ਆ ਕਿ ਮਿੱਠੀ?
ਤੁਹਾਨੂੰ ਪਸੰਦ ਆਇਆ? ਪਤਾ ਨਹੀਂ ਜੀ, ਖਾ ਕੇ ਵੇਖੋ।
ਟਰਾਈ ਕਰਦੇ ਆ।
ਇਹਨਾਂ ਸਲਾਦ ਨਾਲ ਰੱਖ
ਲਓ ਜੀ, ਉਹਨਾਂ ਨੂੰ ਅਸੀਂ ਅਸੀਂ ਵੀ ਅੱਜ ਕਹਿ ਦਿੰਦੇ ਆ, ਜਿਹੜੇ ਨਹੀਂ ਹੁੰਦੇ ਫੂਡ ਲਵਰ ਜਿਹੇ ਵੀਡੀਓ ਬਣਾਉਂਦੇ ਹੁੰਦੇ। ਲਓ ਜੀ, ਹਨਾ ਬੈਟ ਨਹੀਂ,
ਬਾਏ।
ਇੱਕ ਬਾਈਟ ਆਪਾਂ ਵੀ ਲੈਨੇ ਆ। ਲਓ ਜੀ, ਬਾਈਟ ਆਪਾਂ ਵੀ ਲੈ ਕੇ ਦੇਖਦੇ ਆ।
ਹਾਂ, ਤੇ ਫਿਰ
ਵਾਹ, ਕੀ ਬਾਤ ਆ। ਉਹ ਤਾਂ ਐਂ ਕਹਿਣਗੇ, ਲਓ ਜੀ, ਮੂੰਹ ਮੈਂ ਪਾਣੀ ਆ ਗਿਆ, ਰੱਬ ਆਪਾਂ ਬਾਈਟ ਲੈਨੇ ਆ। ਹੈਂ, ਵਾਹ, ਕੀ ਬਾਤ ਹੈ, ਹਾਂ ਸੁਪਰ, ਐ ਬਹੁਤ ਕਹਿੰਦੇ ਹੁੰਦੇ ਨਾ, ਉਹ ਐਂ ਕਹਿੰਦੇ ਹੁੰਦੇ ਆ।
ਹਾਂ।
ਹਮ।
ਆਪਣੇ ਤਾਂ ਫਿਰ ਸਿੱਧੀ ਜਿਹੀ ਬਾਈਟ ਹੀ ਹੁੰਦੀ ਆ, ਓਕੇ ਦੀਆਂ ਰਿਪੋਰਟਾਂ।
ਆਪਣੀ ਜੱਟਾਂ ਦੀ ਗੱਲ।
ਆਪਣੇ ਵੱਡੀਆਂ ਗੱਲਾਂ ਹੁੰਦੀਆਂ ਹਨਾ ਵੀ।
ਹੋਰ।
ਲਓ ਜੀ, ਹੁਣ ਰੋਟੀ ਪਾਣੀ ਖਾਂਦੇ ਆ। ਸਾਗ ਬਣਿਆ ਬਾਕਮਾਲ। ਤੇ ਵਲੌਗ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗਿਆ। ਹੁਣ ਆਹ ਵਲੌਗ the and ਇੱਥੇ ਕਰਦੇ ਹਾਂ, ਕਿਉਂਕਿ ਠੰਡ ਬਹੁਤ ਆ ਵੀ ਰੋਟੀ ਖਾ ਕੇ ਆਪਾਂ ਜਾ ਕੇ ਸੌਂ ਜਾਣਾ। ਤੇ ਮਿਲਦੇ ਹਾਂ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।